ਇਹ ਆ ਗਈ ਫੁੱਲ ਵੱਡੇ ਕੱਦ ਕਾਠ ਚ। ਘੁਮਾ ਲਓ ਜੀ, ਘੁਮਾ ਲਓ। ਇੱਥੇ ਤੋਂ ਸਿੰਗ ਸੁੰਗ ਦੀ ਬਣਾਵਟ ਦੇਖ ਸਕਦੇ ਹੋ, ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਅਗਲੇ ਬੰਨਿਓ ਸੱਜਣੋ ਲੇਵਾ ਲੂਵਾ ਦੇਖ ਸਕਦੇ ਹੋ। ਸੂਈ ਹੈਗੀ ਆ ਤਿੰਨਾਂ ਮਹੀਨਿਆਂ ਦੀ, ਦੁੱਧ ਇਸ ਟਾਈਮ ਰੈਡੀ ਹੈਗਾ ਇਹਦੇ ਥੱਲੇ ਬਾਰਾਂ ਤੋਂ ਤੇਰਾਂ ਕਿਲੋ, ਸੋਲਾਂ ਸਤਾਰਾਂ ਕੱਢਿਆ ਬਾਈ ਕਹਿੰਦਾ ਕੰਡੇ ਵਾਲਾ। ਆਹ ਝੋਟੀ ਦੀ ਕੀ ਡਿਟੇਲ ਆ?
ਇਹ ਦੂਜੇ ਸੂਏ ਆ ਜੀ।
ਅੱਛਾ, ਇਹ ਪਹਿਲਣੇ ਲੱਗਦੀ ਆ ਹਨਾ?
ਹਾਂ ਜੀ। ਨਹੀਂ, ਦੂਏ ਆ ਜੀ ਇਹ।
ਹਾਂ, ਪਹਿਲਣੇ ਲੱਗਦੀ ਆ। ਸਿੰਗ ਸੁੰਗ ਇਹਦਾ ਵੀ ਪੂਰਾ ਕੁਆਲਿਟੀ ਦਾ ਆ ਗਿਆ ਹਨਾ।
ਹਾਂ ਹਾਂ ਜੀ, ਹਾਂ।
ਆਰਡਰ ਆਰਡਰ ਇਹਦਾ ਵੀ ਸਟਿਚ ਆ, ਆਰਡਰ ਸਾਰੀਆਂ ਦੀ ਸਟਿਚ ਨੇ ਹਨਾ।
ਹਾਂ ਜੀ। ਦੁੱਧ ਦੁੱਧ ਦੇ ਥੱਲੇ ਸਤਾਰਾਂ ਕਿਲੋ ਹੈ ਤਿਆਰ।
ਸਤਾਰਾਂ ਕਿਲੋ ਤਿਆਰ।
ਹਾਂ ਜੀ, ਹਾਂ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਆਪਾਂ। ਪਿੰਡ ਹੈਗਾ ਲਹਿਰਾ, ਤਹਿਸੀਲ ਹੈਗੀ ਆ ਡੇਹਲੋਂ ਤੇ ਜ਼ਿਲ੍ਹਾ ਹੈਗਾ ਸੱਜਣੋ ਲੁਧਿਆਣਾ। ਕਿਉਂਕਿ ਜਿੰਨੇ ਜਾਨਵਰ ਅੱਜ ਮੈਂ ਦਿਖਾਊਂਗਾ ਤਕਰੀਬਨ ਤਕਰੀਬਨ ਇਹ ਸਾਰੀ ਜਾਨਵਰ ਵਿਕਾਊ ਨੇ A to Z। ਆ ਝੋਟੀ ਵੀ ਵਿਕਾਊ ਆ, ਵਿੱਚ ਇਹਦੇ ਤਾਜ਼ੀਆਂ ਵੀ ਨੇ ਝੋਟੀਆਂ, ਦੁੱਧ ਵੀ ਸਤਾਰਾਂ ਸਤਾਰਾਂ ਕਿਲੋ ਰੈਡੀ ਦਾ। ਤੇ ਇੱਕ ਹੈਗੀ ਆ ਚੰਗੀ ਝੋਟੀ ਸੱਜਣੋ ਤੋਕੜ ਗੱਭਣਾ ਤੇ ਜਰਸੀ ਨਸਲ ਦੀ ਬੱਛੀ ਆ, ਗਾਂ ਚੰਗੀ, ਤੇ ਇੱਕ ਸਾਹੀਵਾਲ ਆ ਤੇ ਇੱਕ ਹੈਗੀ ਆ ਸੱਜਣੋ ਕ੍ਰੋਸ ਅੰਗ ਚ। ਕਿਉਂਕਿ ਤਕਰੀਬਨ ਤਕਰੀਬਨ ਗਾਵਾਂ ਵੀ ਦਿਖਾਊਂਗਾ, ਮੱਝਾਂ ਵੀ ਦਿਖਾਊਂਗਾ, ਤੋਕੜ ਗੱਭਣ ਵੀ ਦਿਖਾਵਾਂਗੇ, ਤਾਜੀ ਵੀ ਦਿਖਾਵਾਂਗੇ ਤੇ ਪੰਜਾਂ ਪੰਜਾਂ ਇੱਕ ਸੌਰੀ ਸੱਤਾਂ ਸੱਤਾਂ ਮਹੀਨਿਆਂ ਦੀਆਂ ਦੋ ਗੱਭਣਾਂ ਵੀ ਦਿਖਾਵਾਂਗੇ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ। A to Z ਪਸ਼ੂ ਧਨ ਇਹਦੇ ਚ ਫੋਰ ਸੇਲ ਆ, ਸਾਰੇ ਸਾਰਾ ਹੀ ਵੇਚਣਾ ਬਾਈ ਕਹਿੰਦਾ।
ਸਤਿ ਸ਼੍ਰੀ ਅਕਾਲ ਜੀ।
ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲੇ ਕੱਲੇ ਜਾਨਵਰ ਦੀ ਸੱਜਣੋ ਡਿਟੇਲ ਵੀ ਪੁੱਛਾਂਗੇ ਬਾਈ ਨੂੰ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸ ਦਿਓ ਜੀ ਕੀ ਆ?
ਨਾਮ ਮੇਰਾ ਗੁਰਜੋਤ ਹੈ ਜੀ।
ਨੌ ਗੁਰਜੋਤ ਆ, ਪਿੰਡ ਲਹਿਰਾ ਹਨਾ?
ਪਿੰਡ ਲਹਿਰਾ ਜੀ, ਤਹਿਸੀਲ ਡੇਹਲੋਂ ਜੀ।
ਆ ਤਹਿਸੀਲ ਡੇਹਲੋਂ ਆਪਣੀ। ਇਹ ਪਿੰਡ ਕਿੱਥੇ ਜਾ ਕੇ ਜੇ ਗੱਲ ਕਰ ਲਈਏ?
ਇਹ ਮਲੇਰਕੋਟਲੇ ਤੇ ਲੁਧਿਆਣੇ ਦੇ ਵਿਚਾਲੇ ਪੈਂਦਾ ਜੀ।
ਨੇੜੇ ਕਿਹੜਾ ਸ਼ਹਿਰ ਆ ਗਿਆ?
ਅਹਿਮਦਗੜ੍ਹ ਮੰਡੀ,
ਅਹਿਮਦਗੜ੍ਹ ਮੰਡੀ। ਲੁਧਿਆਣਾ ਕਿੰਨਾ ਇੱਥੋਂ?
ਬਾਈ ਕਿਲੋਮੀਟਰ ਹੈ।
ਲੁਧਿਆਣਾ ਬਾਈ ਕਿਲੋਮੀਟਰ।
ਹਾਂ ਜੀ, ਹਾਂ ਜੀ।
ਹਾਂ, ਇੱਥੋਂ ਕਰ ਲਈਏ ਸਟਾਰਟ। ਲੈ ਤੋਰ ਦੇ ਖੋਲ ਕੇ ਇਹਨੂੰ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ।
ਖੋਲ ਕੇ ਤੋਰ ਦੇ ਤਾਂ।
ਕਿਹੜਾ ਸੂਆ ਬਾਈ ਇਹ?
ਇਹ ਦੂਜਾ ਸੂਆ ਜੀ,
ਕਿੰਨੇ ਕੁ ਦਿਨ ਦੀ ਸੂਈ ਆ? ਤੋਰ ਦੋ ਜੀ।
ਹੈਗੀ ਵੀਹ ਦਿਨਾਂ ਦੀ ਸੂਈ ਹੋਈ।
ਵੀਹ ਦਿਨ ਦੀ ਸੂਈ ਆ। ਬੱਚਾ ਕੀ ਆ ਜੀ ਨਾਲ ਇਹਦੇ?
ਬੱਚਾ ਕੱਟਾ ਜੀ ਇਹਦੇ ਮਗਰ।
ਆ ਨਾਲ ਇਹਦੇ ਹੈਗਾ ਮੇਲ ਕਾਫ। ਦੁੱਧ ਹੁਣ ਕਿੰਨਾ ਰੈਡੀ ਆ?
ਦੁੱਧ ਦੇ ਥੱਲੇ ਸਤਾਰਾਂ ਕਿਲੋ ਰੈਡੀ ਹੈ ਜੀ।
ਸਤਾਰਾਂ ਕਿਲੋ ਰੈਡੀ ਆ।
ਹਾਂ ਜੀ।
ਸੂਆ ਦੂਜਾ।
ਸੂਆ ਦੂਜਾ ਜੀ।
ਲਾ ਸੱਜਣੋ ਸੂਆ ਦੂਜਾ, ਜਿਵੇਂ ਦੱਸਿਆ ਬਾਈ ਨੇ, ਕਹਿੰਦਾ ਦੁੱਧ ਇਹਦੇ ਥੱਲੇ ਇਸ ਟਾਈਮ ਸਤਾਰਾਂ ਕਿਲੋ ਰੈਡੀ ਦਾ। ਤੇ ਬਾਕੀ ਜੇ ਗੱਲ ਕਰ ਲਾ ਨਾ, ਲੇਵਾ ਰੱਖਦੀ ਆ, ਆਰਡਰ ਰੱਖਦੀ ਆ, ਥੋੜਾ ਜਿਹਾ ਸਟਿਚ, ਤੇ ਉਹੀ ਗੱਲ ਆ ਵੀ ਭਾਰਤ ਵਾਲਾ ਨਕਸ਼ਾ ਹੀ ਬਣਿਆ ਹੋਇਆ ਲੇਵੇ ਤੇ। ਥਣ ਥਨੋਟ ਵੀ ਚੰਗਾ ਲੱਗਿਆ। ਤੇ ਜੇ ਉੱਤੋਂ ਸੱਜਣੋ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਾ ਮੈਂ, ਬਾਡੀ ਬੂਡੀ ਵੀ ਬਾ ਕਮਾਲ ਆ, ਲੰਬੀ ਲੰਬੀ ਵੀ ਬਹੁਤ ਆ ਝੋਟੀ, ਤੇ ਉੱਤੋਂ ਸੱਜਣੋ ਇਹਦੀ ਚੜਾਈ ਚੜੂਈ ਵੀ ਬਹੁਤ ਆ।
ਹਾਂ ਜੀ। ਕੋਈ ਨਾ ਜੀ।
ਤੇ ਆ ਵੀ ਰਿੰਗ ਸਿੰਗ ਦੇ ਵਿੱਚ ਹੀ ਗਈ। ਲੈ ਇੱਥੋਂ ਜੇ ਘੁਮਾ ਲਈ ਬਾਹਰੋਂ, ਹਾਂ ਇੱਥੋਂ ਮੋੜ ਲਾ। ਡਰਦੀਆਂ ਜ਼ਰੂਰ ਨੇ ਥੋੜਾ ਜਿਹਾ, ਕਿਉਂਕਿ ਘਰ ਦੇ ਅੰਦਰ ਯਾਰ ਕਈ ਵਾਰੀ ਡਾਕਟਰ ਸੱਜਣ ਆ ਜਾਂਦੇ ਆ, ਉਹਦੇ ਕਰਕੇ ਡਰਦੀਆਂ। ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਲੇਵਾ ਲੂਵਾ ਪੂਰਾ ਕਾਮਯਾਬ ਆ ਸੱਜਣੋ ਇਹਦਾ। ਜੇ ਮੈਂ ਗੱਲਬਾਤ ਕਰ ਲਾਂ, ਬਾਡੀ ਬੂਡੀ ਵੀ ਚੰਗੀ ਆ ਉੱਤੋਂ।
ਤੇ ਬਾਕੀ ਹੁਣ ਤੁਹਾਨੂੰ ਦਿਖਾਉਣੇ ਆ ਦੋ ਨੰਬਰ ਵਾਲੀ ਝੋਟੀ। ਹਾਂ, ਹੁਣ ਦਿਖਾਉਣੇ ਆ। ਰੇਟ ਇਹਨਾਂ ਦਾ ਕਿਵੇਂ ਕਰਾਂਗੇ?
ਰੇਟ ਇਹਨਾਂ ਦਾ ਹੀ ਫੋਨ ਤੇ ਹੀ ਕਰਾਂਗੇ।
ਬਾਹਲਾ ਤਾਂ ਨਹੀਂ ਕਰਦੇ?
ਨਹੀਂ, ਰੇਟ ਤਾਂ ਜਾਇਜ਼ ਹੀ ਹੈ ਜੀ।
ਹਾਂ, ਰੇਟ ਓਨਾ ਕੀ ਕਰਾਂਗੇ ਜਿੰਨੇ ਜਿੰਨੇ ਕੁ ਰੁਪਈਏ ਇਹ ਓਟਦੀਆਂ ਨੇ। ਇਹਦੇ ਥੱਲੇ ਸਤਾਰਾਂ ਕਿਲੋ ਰੈਡੀ ਆ।
ਹਾਂ ਜੀ ਹਾਂ।
ਇਹਦੇ ਥੱਲੇ ਸਤਾਰਾਂ ਕਿਲੋ ਰੈਡੀ ਆ ਬਾਈ। ਹੁਣ ਆ ਗਏ ਦੋ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ?
ਇਹ ਪੰਜ ਮਹੀਨਿਆਂ ਦੀ ਗੱਭਣ ਹੋਣ ਵਾਲੀ ਹੈ ਜੀ, ਦੂਜਾ ਸੂਆ ਇਹਦਾ।
ਇਹਦਾ ਹੈਗਾ ਦੂਜਾ ਸੂਆ।
ਤੀਜੇ ਸੂਏ ਲਈ ਗੱਭਣ ਹੈ ਇਹ।
ਅੱਛਾ, ਉਹ ਲੱਗਦੀ ਸਿੰਗ ਖੁੱਲਾ ਲੱਗਦਾ ਥੋੜਾ ਜਿਹਾ ਨਾ।
ਨਹੀਂ, ਇਹ ਪਾਂਡਵਾਂ ਵਾਲਿਆਂ ਤੋਂ ਆਈ ਹੋਈ ਆ, ਰਾਮ ਸਿੰਘ ਤਾਊ ਤੋਂ ਹੀ।
ਹਰਿਆਣੇ ਚੋਂ?
ਹਾਂ ਜੀ।
ਇਹ ਪਸ਼ੂ ਤੁਹਾਨੂੰ ਸਾਰਾ ਹਰਿਆਣੇ ਦਾ?
ਹਾਂ ਜੀ ਹਾਂ, ਇਹ ਚੌਵੀ ਕਿਲੋ ਦੁੱਧ ਤੋਲ ਕੇ ਕੰਡਾ ਲਾ ਕੇ ਲਈ ਸੀ ਅਸੀਂ।
ਅੱਛਾ, ਚੌਵੀ ਕਿਲੋ।
ਹਾਂ ਜੀ, ਚੌਵੀ ਕਿਲੋ ਜੀ।
ਹੁਣ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ, ਪੰਜਾਂ ਦੀ ਗੱਭਣ ਹੈ?
ਪੰਜਾਂ ਦੀ ਹੋਣ ਵਾਲੀ ਆ ਗੱਭਣ ਜੀ।
ਅੱਛਾ, ਦੁੱਧ ਕਿੰਨਾ ਹੁਣ ਇਹ ਥੱਲੇ?
ਦੁੱਧ ਹੁਣ ਇਹਦੇ ਥੱਲੇ ਤਿੰਨ ਚਾਰ ਕਿਲੋ ਹੋਊਗਾ ਜੀ।
ਦੁੱਧ ਛੇਤੀ ਘਟਾ ਗਈ ਫਿਰ ਕਿ ਲੇਟ ਹੋਈ ਆ?
ਨਾ, ਦੁੱਧ ਇਹ ਗੱਭਣ ਲੇਟ ਹੋਈ ਆ ਜੀ।
ਅੱਛਾ, ਗੱਭਣ ਲੇਟ ਹੋਈ ਆ।
ਹਾਂ ਹਾਂ
ਲੈ ਸੱਜਣੋ, ਬਾਡੀ ਬੂਡੀ ਦਿਖਾ ਦੇਣੇ ਉੱਤੋਂ। ਬਾਈ ਕਹਿੰਦਾ ਯਾਰ ਗੱਭਣ ਲੇਟ ਹੋਈ ਆ, ਝੋਲੀ ਝੂਲੀ ਚੰਗੀ ਆ। ਤੇ ਮੇਨ ਗੱਲ ਆ ਉੱਤੋਂ ਜਿਹੜੇ ਦਾ ਢਾਂਚਾ ਢਾਂਚਾ ਵੀ ਚੰਗਾ ਤੇ ਥਣ ਥਣੋਟ ਵੀ ਚੰਗਾ ਲੱਗਿਆ। ਤੇ ਬਾਕੀ ਯਾਰ ਤੁਹਾਨੂੰ ਇਹਦੀ ਜਿਹੜੀ ਝੋਲੀ ਆ ਉਹ ਦੱਸੂਗੀ ਵੀ ਵੀ ਲੇਵੇ ਦਾ ਆਕਾਰ ਆ ਜਿਹੜਾ ਬਾਕਮਾਲ ਹੀ ਬਣਾਊਗੀ ਜਦੋਂ ਇਹਨੇ ਤਿਆਰ ਹੋਣਾ। ਥਣ ਥਣੋਟ ਵੀ ਕੱਲਾ ਕੱਲਾ ਲੱਗਿਆ ਤੇ ਬਾਡੀ ਬੂਡੀ ਵਾਲਾ ਦਾ ਕੋਈ ਲੇਖਾ ਨਹੀਂ।
ਹਾਂ।
ਜਿਵੇਂ ਬਾਈ ਨੇ ਜਿਹੜੇ ਸੱਜਣ ਦਾ ਨਾਂ ਲਿਆ ਤਾਊ ਰਾਮ ਸਿੰਘ ਪਾਂਡਵਾਨ ਵਾਲਾ, ਮਸ਼ਹੂਰ ਆ ਜਿਹੜੇ ਸੱਜਣ YouTube ਦੇਖਦੇ ਨੇ।
ਰਾਮ ਸਿੰਘ ਤੋਂ। ਹਾਂ ਹਾਂ ਜੀ ਹਾਂ।
ਆ ਤੇ ਹੁਣ ਆਪਾਂ ਲੈ ਚੱਲਦੇ ਆ ਤੁਹਾਨੂੰ ਤਿੰਨ ਨੰਬਰ ਵਾਲੇ ਨਗੀਨੇ ਤੇ, ਇਹ ਵੀ ਦਿਖਾ ਦੇਣੇ। ਇਹ ਵੀ ਤਾਜੀ ਸੂਈ ਆ?
ਹਾਂ ਜੀ, ਇਹ ਵੀ ਤਾਜ਼ੀ।
ਇਹਦਾ ਕਿਹੜਾ ਸੂਆ?
ਇਹਦਾ ਸੂਆ ਤੀਜਾ ਜੀ।
ਇਹਦਾ ਸੂਆ ਤੀਜਾ ਆ।
ਹਾਂ ਜੀ, ਪੂਰਾ ਵਧੀਆ ਜੀ।
ਥਣ ਥੁਣ ਇਹਦਾ ਵੀ ਚੰਗੀ ਦੂਰੀ ਤੇ ਲੱਗਿਆ ਨਾ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਹ ਦਿਨ ਜੀ।
ਵੀਹ ਦਿਨ।
ਹਾਂ ਜੀ, ਇਹਦੇ ਮਗਰ ਕੱਟਾ ਜੀ।
ਇਹਦੇ ਨਾਲ ਬੱਚਾ ਕੀ ਆ? ਇਹਦੇ ਮਗਰ ਮੇਲ ਕਾਫ ਆ।
ਹਾਂ ਜੀ।
ਇਹਦੇ ਥੱਲੇ ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਇਹਦੇ ਥੱਲੇ ਹੋਊ ਸੋਲਾਂ ਕਿਲੋ ਤਿਆਰ ਜੀ।
ਸੋਲਾਂ ਕਿਲੋ ਰੈਡੀ ਦਾ।
ਹਾਂ ਜੀ ਹਾਂ।
ਖੋਲ ਕੇ ਤੋੜ ਦੇ ਇਹਨੇ। ਸੂਆ ਇਹਦਾ ਕਿਹੜਾ?
ਸੂਆ ਤੀਜਾ ਜੀ।
ਸੂਆ ਤੀਜਾ।
ਹਾਂ ਜੀ।
ਹਾਂ, ਆਰਡਰ ਇਹ ਵੀ ਪੱਕੇ ਆਰਡਰ ਦੀ ਆ ਨਾ, ਸਟਿਚ ਆਰਡਰ ਰੱਖਦੀ ਆ।
ਹਾਂ ਹਾਂ ਜੀ।
ਆਰਡਰ ਸੱਜਣੋ ਇਹਦਾ ਵੀ ਸਟਿਚ ਆ, ਪਰ ਥਣਾ ਥੁਣਾ ਦੀ ਦੂਰੀ ਬਹੁਤ ਆ। ਜੇ ਗੱਲ ਕਰ ਲਈਏ ਲੇਵਾ ਲੂਵਾ ਬਹੁਤ ਆ, ਪੂਰੇ ਚੌੜੇ ਲੇਵੇ ਚ ਆ ਗਈ, ਚੌੜੇ ਢਾਂਚੇ ਚ ਆ ਗਈ। ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਵੀ ਲਾਜਵਾਬ ਆ। ਬਾ ਇੱਥੋਂ ਘੁਮਾ ਲਓ ਜੀ, ਇੱਥੇ ਤੋਂ ਘੁਮਾ ਲਓ। ਤੇ ਮੱਝਾਂ ਸਾਰੀਆਂ ਬਾਈ ਦੀਆਂ ਟੌਪ ਟੌਪ ਕਲਾਸ ਹੀ ਨੇ, ਕਿਉਂਕਿ ਖਰੀਦ ਆ ਜਿਹੜੀ ਯਾਰ ਇਹ ਸੱਜਣ ਦੀ ਖਰੀਦ ਸਾਰੀ ਹਰਿਆਣੇ 'ਚ ਹੀ ਰਹੀ ਆ ਤਕਰੀਬਨ ਤਕਰੀਬਨ।
ਬੋਲਣਾ।
ਤੇ ਹੁਣ ਬਾਈ ਕਹਿੰਦਾ ਕੋਈ ਸਿਸਟਮ ਬਣ ਗਿਆ, ਉਹਦੇ ਕਰਕੇ ਸਾਰਾ ਪਸ਼ੂ ਤਾਂ ਨਹੀਂ ਸੇਲ ਕਰਨਾ। ਵੀਡੀਓ ਜ਼ਰੂਰ ਦੇਖਿਓ ਸਾਰੀ, ਕਿਉਂਕਿ ਗਾਵਾਂ ਵੀ ਦਿਖਾਵਾਂਗੇ ਤਿੰਨ ਚਾਰ, ਤੋਕੜ ਗੱਬਣ ਵੀ ਤੁਹਾਨੂੰ ਦਿਖਾਤੀ, ਤੇ ਅੱਗੇ ਸੱਜਣੋਂ ਦੋ ਤਿੰਨ ਹੋਰ ਵੀ ਦਿਖਾਵਾਂਗੇ ਗੱਬਣ ਆਪਾਂ ਸੱਤਾਂ ਸੱਤਾਂ ਮਹੀਨਿਆਂ ਦੀਆਂ। ਇੱਕ ਬੂਰੀ ਝੋਟੀ ਦਿਖਾਵਾਂਗੇ। ਤੇ ਹੁਣ ਆਹ ਝੋਟੀ ਦਾ ਕੀ ਡਿਟੇਲ ਆ ਇਹਦੀ?
ਇਹਦੇ ਥੱਲੇ ਦੁੱਧ ਹੈਗਾ ਜੀ ਗਿਆਰਾਂ ਬਾਰਾਂ ਕਿਲੋ।
ਹਾਂ, ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ। ਸੂਆ ਕਿਹੜਾ ਇਹਦਾ?
ਹਾਂ, ਸੂਆ ਪਲੂਣ ਆਈ, ਦੋ ਦੰਦ ਆ।
ਹਾਂ, ਇਹ ਤਾਂ ਸ਼ੌਕੀਨ ਆ ਪੂਰੀ ਹੈ ਨਾ, ਜੇ ਮੇਲੇ ਮੂਲੇ ਜੰਡਦੇ ਨੂੰ ਤਾਂ।
ਹਾਂ ਜੀ ਹਾਂ। ਹਾਂ ਜੀ।
ਆ ਦੰਦਾਂ 'ਚ ਕਿਵੇਂ ਆ?
ਦੁੱਗੀ ਆ ਮੂੰਹ ਜੀ।
ਮੂੰਹੋਂ ਦੋ ਦੰਦ।
ਹਾਂ।
ਇਹ ਵੀ ਉਧਰੋਂ ਆਈ ਆ?
ਹਾਂ ਜੀ, ਉਧਰੋਂ। ਇਹ ਸੂਈ ਤਿੰਨ ਮਹੀਨੇ ਦੀ ਹੋਈ ਹੈ ਜੀ।
ਬੱਚਾ ਕਿਹੜਾ ਇਹਦਾ?
ਬੱਚਾ ਕੱਟਾ ਜੀ ਮਗਰ।
ਉਹ ਕੱਟਾ ਖੜਾ ਆ ਸੱਜਣੋ, ਇਹਦਾ ਬੱਚਾ ਹੈਗਾ।
ਹਾਂ।
ਸੂਈ ਇਹ ਬਾਈ ਕਹਿੰਦਾ ਹੈਗੀ ਆ ਤਿੰਨਾਂ ਮਹੀਨਿਆਂ ਦੀ।
ਹਾਂ।
ਤੇ ਤਾਜੀ ਨੇ ਕਿੰਨਾ ਕੁ ਪਾਤਾ ਜੀ ਦੁੱਧ?
ਤਾਜੀ ਨੇ ਇਹਨੇ ਦੁੱਧ ਸੋਲਾਂ ਸਤਾਰਾਂ ਕਿਲੋ ਕੰਡੇ ਦਾ ਦਿੱਤਾ ਜੀ ਆਪਣੇ ਕੋਲ।
ਹਾਂ, ਤੋਰੀ ਬਾਈ ਖੋਲ ਕੇ ਇਹਨੂੰ ਵੀ। ਆ ਥਣ ਥੁਣ ਚੰਗਾ ਲੱਗਿਆ ਨਾ, ਲੇਵਾ ਇਹ ਵੀ ਫਸਮਾ ਜਿਹਾ ਰੱਖਦੀ ਆ।
ਤੋਰ ਦੇ ਰਾਮ। ਹਾਂ ਹਾਂ ਜੀ ਹਾਂ।
ਫਸਮੇ ਲੇਵੇ ਲਿਆਉਣ ਦੀ ਸ਼ੌਕੀਨ ਆ ਨਾ, ਟੁੱਟਵਾਂ ਲੇਵਾ ਨਹੀਂ ਹੈਗਾ ਕਿਸੇ ਜਾਨਵਰ ਦਾ।
ਨਾ। ਹਾਂ।
ਹਾਂ, ਤੇ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਦੇਖ ਸਕਦੇ ਹੋ, ਇਹ ਝੋਟੀ ਆ ਗਈ ਪੂਰੀ ਸ਼ੌਕੀਨ, ਪਛਾਣ ਨੂੰ ਵੀ ਆਰਡਰ ਦਿਖਾਉਂਦੀ ਆ ਤੇ ਅਗਲੇ ਬੰਨੇ ਵੀ ਇਹਦਾ ਆਰਡਰ ਚੰਗਾ। ਜੇ ਮੈਂ ਗੱਲਬਾਤ ਕਰ ਲਾਂ, ਜਿਹੜਾ ਥਾਣਾ ਥਣ ਵੀ ਯਾਰ ਇਹਦਾ ਟੌਪ ਕਲਾਸ ਲੱਗਿਆ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਇਹਦੀ ਬਾਡੀ ਬੂਡੀ ਵੀ ਬਾਕਮਾਲ ਹੈ, ਕਿਉਂਕਿ ਪਹਿਲਣ ਦੇ ਹਿਸਾਬ ਨਾਲ ਕੱਦ ਵਿੱਡ ਝੋਟੀ ਦਾ ਫੁੱਲ ਵੱਡਾ, ਕੋਈ ਨਾਰਮਲ ਸਾਈਜ਼ ਨਹੀਂ ਹੈਗਾ ਜਾਂ ਆਪਾਂ ਕਹਿੰਦੇ ਨੇ ਕੋਈ ਦਰਮਿਆਨਾ ਸਾਈਜ਼ ਆ, ਦਰਮਿਆਨੇ ਸਾਈਜ਼ ਵਾਲੀ ਨਹੀਂ ਹੈਗੀ। ਮੋੜ ਲਓ ਜੀ ਇੱਥੋਂ, ਇਹ ਆ ਗਈ ਫੁੱਲ ਵੱਡੇ ਕੱਦ ਕਾਠ 'ਚ। ਘੁਮਾ ਲਓ ਜੀ, ਘੁਮਾ ਲਓ। ਇੱਥੇ ਤੋਂ ਸਿੰਗ ਸੁੰਗ ਦੀ ਬਣਾਵਟ ਦੇਖ ਸਕਦੇ ਹੋ, ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਅਗਲੇ ਬੰਨਿਓ ਸੱਜਣੋ ਲੇਵਾ ਲੂਵਾ ਦੇਖ ਸਕਦੇ ਹੋ। ਸੂਈ ਹੈਗੀ ਆ ਤਿੰਨਾਂ ਮਹੀਨਿਆਂ ਦੀ, ਦੁੱਧ ਇਸ ਟਾਈਮ ਰੈਡੀ ਹੈਗਾ ਇਹਦੇ ਥੱਲੇ ਬਾਰਾਂ ਤੋਂ ਤੇਰਾਂ ਕਿਲੋ, ਸੋਲਾਂ ਸਤਾਰਾਂ ਕੱਢਿਆ ਬਾਈ ਕਹਿੰਦਾ ਕੰਡੇ ਵਾਲਾ। ਤੇ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਦੂਜੇ ਸੂਏ ਆ ਜੀ।
ਅੱਛਾ, ਇਹ ਪਹਿਲਣੇ ਲੱਗਦੀ ਆ ਹਨਾ?
ਹਾਂ ਜੀ। ਨਹੀਂ, ਦੂਏ ਆ ਜੀ ਇਹ।
ਹਾਂ, ਪਹਿਲਣੇ ਲੱਗਦੀ ਆ, ਸਿੰਗ ਸੁੰਗ ਇਹਦਾ ਵੀ ਪੂਰਾ ਕੁਆਲਿਟੀ ਦਾ ਆ ਗਿਆ ਹਨਾ।
ਹਾਂ ਹਾਂ ਜੀ ਹਾਂ।
ਆਰਡਰ ਆਰਡਰ ਇਹਦਾ ਵੀ ਸਟਿਚ ਆ, ਆਰਡਰ ਸਾਰੀਆਂ ਦੀ ਸਟਿਚ ਨੇ ਹਨਾ।
ਹਾਂ ਜੀ। ਦੁੱਧ ਦੁੱਧ ਦੇ ਥੱਲੇ ਸਤਾਰਾਂ ਕਿਲੋ ਹੈ ਤਿਆਰ।
ਸਤਾਰਾਂ ਕਿਲੋ ਤਿਆਰ ਦੁੱਧ, ਸਤਾਰਾਂ ਕਿਲੋ ਰੈਡੀ ਆ ਤੇ ਥਣ ਥਣੋਟ ਵੀ ਚੰਗਾ ਲੱਗਿਆ ਤੇ ਨਾੜਾਂ ਵਾਲਾ ਲੇਵਾ ਸੱਜਣੋ।
ਹਾਂ ਜੀ ਹਾਂ। ਹਾਂ।
ਸੂਈ ਕਿੰਨੇ ਟਾਈਮ ਦੀ ਆ ਇਹ?
ਸੂਈ ਇਹ ਵੀ ਹੋਊਗੀ ਪੰਦਰਾਂ ਕੁ ਦਿਨਾਂ ਦੀ, ਪੰਦਰਾਂ ਸੋਲਾਂ ਦਿਨਾਂ ਦੀ।
ਬੱਚਾ ਕੀ ਆ ਨਾਲ ਇਹਦੇ?
ਕੱਟਾ ਹੀ ਆ ਮਗਰ ਇਹਦੇ।
ਇਹਦੇ ਮਗਰ ਵੀ ਮੇਲ ਕਾਫ ਆ। ਉਹ ਕੱਟੀ ਤਾਂ ਲਿਆ ਦੇ ਕਿਸੇ ਮਗਰ।
ਹਾਂ। ਕੱਟ
ਹਾਂ, ਇਹਦੇ ਮਗਰ ਵੀ ਮੇਲ ਕਾਫ ਆ। ਤੇ ਆਹ ਇਹਦੀ ਵੱਡੀ ਝੋਟੀ ਆ ਗਈ,
ਇਹਦੇ ਮਗਰ ਸ਼ਾਇਦ ਕੱਟੀ ਆਈ। ਹਾਂ ਜੀ, ਕੱਟੀ ਆ ਇਹਦੇ ਮਗਰ, ਝੋਟੀ ਮਗਰ।
ਹਾਂ ਇਹ ਇਹ ਨਾ ਇਹਦੇ ਮਗਰ ਸੱਜਣੋ ਕੱਟੀ ਆ, ਮਿਸਟੇਕ ਲੱਗ ਗਈ ਬਾਈ ਨੂੰ ਕਿਉਂਕਿ ਜਾਨਵਰ ਜ਼ਿਆਦੇ ਨੇ।
ਹਾਂ ਹਾਂ ਹਾਂ।
ਇਹਦਾ ਕੀ ਸੀ ਨਾ?
ਇਹਦੇ ਥੱਲੇ ਦੁੱਧ ਸੋਲਾਂ ਕਿਲੋ ਹੈ ਜੀ।
ਇਹ ਸੂਆ ਕਿਹੜਾ?
ਇਹ ਸੂਆ ਤੀਜਾ ਜੀ।
ਇਹਦਾ ਸੂਆ ਤੀਜਾ ਆ।
ਹਾਂ ਜੀ।
ਲੇਵਾ ਲੂਵਾ ਇਹਦਾ ਵੀ ਭੈੜਾ ਜੰਗਾੜਾ ਨਾ।
ਹਾਂ, ਇਹ ਵੀ ਪਾਂਡਵਾਨ ਤੋਂ ਹੀ ਆਈ ਸੀਗੀ, ਉਹਦੇ ਨਾਲ ਹੀ ਆਈ ਸੀ ਇਹ ਸੂਪੀ ਦੁਬਾਰਾ।
ਅੱਛਾ, ਹਾਂ, ਉਹ ਲੇਟ ਹੋ ਗਈ ਹੈ ਨਾ ਗੱਭਣ ਹੋਣ ਤੋਂ।
ਉਹ ਹਜੇ ਗੱਭਣ ਆਈ। ਹਾਂ ਜੀ ਹਾਂ ਹਾਂ ਹਾਂ।
ਤਾਂ ਤੂੰ ਹੀ ਤੋੜ ਦੇ ਖੋਲ ਕੇ ਇਹਨੂੰ ਤਾਂ। ਇਹਦੀ ਬਾਡੀ ਬੂਡੀ ਬਹੁਤ ਆ ਸੱਜਣੋ। ਜੇ ਗੱਲ ਕਰ ਲਈ, ਸੂਆ ਕਿਹੜਾ ਦੱਸਿਆ ਇਹਦਾ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਦੀ ਸੂਈ ਆ ਹੁਣ?
ਇਹ ਸੂਈ ਹੈਗੀ ਆ ਜੀ ਸੋਲਾਂ ਸਤਾਰਾਂ ਦਿਨਾਂ ਦੀ ਹੋਊਗੀ।
ਸੋਲਾਂ ਸਤਾਰਾਂ ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਦੱਸਿਆ ਬਾਈ?
ਦੁੱਧ ਸੋਲਾਂ ਕਿਲੋ ਹੈ ਜੀ।
ਸੋਲਾਂ ਕਿਲੋ। ਇਹ ਵੀ ਸੱਜਣੋ ਜੇ ਗੱਲ ਕਰ ਲਈ ਆਪਾਂ ਫੁੱਲ ਸਾਈਜ਼ ਦੀ ਆ ਗਈ, ਕਿਉਂਕਿ ਖੜੀਆਂ ਰਹਿੰਦੀਆਂ ਯਾਰ ਇੱਕ ਜਗ੍ਹਾ ਤੇ ਹਨਾ, ਤੇ ਫਰਸ਼ ਵੀ ਤਿਲਕਣਾ ਥੋੜਾ ਜਿਹਾ, ਉਹਦੇ ਕਰਕੇ ਸਮੱਸਿਆ ਆਉਂਦੀ ਆ।
ਹਾਂ ਹਾਂ ਜੀ।
ਆ ਬਾਡੀ ਬੂਡੀ ਚੰਗੀ ਆ ਜੇ ਗੱਲ ਕਰ ਲਾਂ। ਉੱਤੋਂ ਇਹਦਾ ਤਾਂ ਹਾਥੀ ਵਾਲਾ ਸਿਸਟਮ ਆ ਬਾਈ ਹਨਾ।
ਹਾਂ ਜੀ ਹਾਂ।
ਲੈ ਇੱਥੇ ਤੋਂ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ। ਮੋੜ ਲਓ ਜੀ, ਫੁੱਲ ਵੱਡੇ ਕੱਦ ਕਾਠ 'ਚ ਹੀ ਆ ਗਈ। ਇਹਦੇ ਥੱਲੇ ਬਾਈ ਕਹਿੰਦਾ ਦੁੱਧ ਵੀ ਚੰਗਾ ਰੈਡੀ ਦਾ ਤੇ ਇਹਨੂੰ ਥਣ ਥਣੋਟ ਵੀ ਸੱਜਣੋਂ ਚੰਗਾ ਲੱਗਿਆ। ਜੇ ਗੱਲ ਕਰ ਲਈਏ ਝੋਟੀ ਇਹ ਵੀ ਹਰਿਆਣੇ ਚੋਂ ਆਈ ਹੋਈ ਆ। ਤਕਰੀਬਨ ਤਕਰੀਬਨ ਪਸ਼ੂ ਧਨ ਸਾਰੀ ਹਰਿਆਣੇ ਦਾ।
ਜਿੰਨਾ ਕੁ ਅੱਜ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਹੁਣ ਇੱਕ ਦਿਖਾਊਂਗਾ ਜਰਸੀ ਗਾਂ, ਕਿਉਂਕਿ ਜਰਸੀ ਗਾਵਾਂ ਦੀ ਡਿਮਾਂਡ ਵੀ ਰਹਿੰਦੀ ਆ। ਤਾਂ ਇੱਥੇ ਤੋਂ ਇਹਦਾ ਸਾਈਜ਼ ਦੇਖ ਸਕਦੇ ਹੋ, ਫੁੱਲ ਸਾਈਜ਼ 'ਚ ਹੀ ਆ ਗਈ ਇਹ ਵੀ ਝੋਟੀ। ਤੇ ਆਹ ਜਰਸੀ ਦਾ ਕਿਹੜਾ ਸੂਆ ਬਈ ਇਹਦਾ?
ਜਰਸੀ ਦਾ ਦੂਜਾ ਸੂਆ ਜੀ।
ਆਹ ਇਹਦੇ ਨਾਲ ਬੱਚੀ ਆ ਨਾ?
ਇਹ ਬੱਚੀ ਆ ਮਗਰ ਜੀ।
ਹਾਂ, ਦੁੱਧ ਹੁਣ ਕਿੰਨਾ ਕੁ ਰੈਡੀ ਆ, ਕਿੰਨੇ ਦਿਨਾਂ ਦੀ ਸੂਈ ਆ ਇਹ?
ਦੁੱਧ ਹੁਣ ਇਹਦੇ ਥੱਲੇ ਦੁੱਧ ਹੀ ਹੋਊਗਾ ਅੱਠ ਕਿਲੋ ਰਹਿ ਗਿਆ। ਇਹ ਬਿਮਾਰ ਹੋ ਗਈ ਸੀ, ਥੋੜਾ ਬੁਖਾਰ ਚੜ ਗਿਆ ਗਰਮੀ ਨਾਲ।
ਅੱਛਾ, ਉਦਾਂ ਕਿੰਨਾ ਸੀ?
ਉਹ ਤਾਂ ਦੁੱਧ ਇਹਨੇ ਸਤਾਰਾਂ ਕਿਲੋ ਦਿੱਤਾ ਆਪਣੇ ਕੋਲੇ।
ਸੋਲਾਂ ਸਤਾਰਾਂ।
ਹਾਂ ਜੀ, ਸੂਆ ਦੂਜਾ ਜੀ।
ਸੂਆ ਕਿਹੜਾ ਬਾਈ ਇਹਦਾ? ਸੂਆ ਦੂਜਾ। ਵੀ ਅੱਜ ਅੱਠ ਕਿਲੋ ਆ, ਜੇ ਆਪਾਂ ਕੋਈ ਸਾਈ ਸੂਈ ਕਰਦਾ ਕਰ ਦਾਂਗੇ ਤਿਆਰ,
ਹਾਂ ਜੀ ਹਾਂ, ਆਪਾਂ ਪੰਦਰਾਂ ਕਿਲੋ ਤੋਲ ਕੇ ਦੇ ਦਾਂਗੇ ਜੀ ਇਹਦਾ।
ਪੰਦਰਾਂ ਦੇ ਦਾਂਗੇ।
ਹਾਂ ਜੀ ਹਾਂ।
ਹਾਂ, ਦੁੱਧ ਬਾਈ ਕਹਿੰਦਾ ਇਹਦਾ ਵੀ ਦੇ ਦਾਂਗੇ ਪੰਦਰਾਂ ਕਿਲੋ। ਇਹਨੂੰ ਵੀ ਤੋਰ ਦੇ ਖੋਲ ਕੇ ਇਹਨੂੰ। ਇਹ ਆ ਗਈ ਸੱਜਣੋ ਜਰਸੀ ਨਸਲ ਦੀ ਬੱਚੀ ਆ ਗਈ, ਕਿਉਂਕਿ ਸੱਜਣਾ ਦੀ ਜਿਹੜੀ ਮੰਗ ਅੱਜ ਕੱਲ ਜਰਸੀ ਦੀ ਜ਼ਿਆਦਾ ਬਣੀ ਹੋਈ ਆ। ਚਲਾ ਦੇ ਬਾਈ ਐਨ। ਇਹ ਬਾਈ ਕਹਿੰਦਾ ਥੋੜਾ ਜਿਹਾ ਬੁਖਾਰ ਹੋਣ ਕਰਕੇ ਦੁੱਧ ਤੋੜ ਗਈ, ਉਦਾਂ ਲੇਵੇ ਦਾ ਆਕਾਰ ਚੰਗਾ। ਜੇ ਗੱਲ ਕਰ ਲਈਏ ਆਰਡਰ ਇਹਦਾ ਵੀ ਸਟਿਚ ਆਰਡਰ 'ਚ ਹੀ ਆ ਗਈ। ਬਸ ਕਮਾ ਲਓ ਜੀ ਇੱਥੋਂ। ਹਾਂ, ਪੱਕੇ ਦਾ ਪਸ਼ੂ ਥੋੜਾ ਜਿਹਾ ਜ਼ਰੂਰ ਮੰਨਦੇ ਨੇ ਹਨਾ, ਆ ਪੱਕਾ ਥੋੜਾ ਜਿਹਾ ਜ਼ਰੂਰ ਮੰਨਦੇ ਨੇ।
ਹਾਂ ਹਾਂ ਜੀ।
ਤੇ ਹੁਣ ਤੁਹਾਨੂੰ ਲੈ ਕੇ ਚੱਲਦਾ ਉਧਰਲੇ ਬੰਨੇ, ਇੱਕ ਦਿਖਾਵਾਂਗੇ ਪਿਓਰ ਸਾਹੀਵਾਲ ਨਸਲ ਦੀ ਗਾਂ ਦਿਖਾਵਾਂਗੇ, ਇੱਕ ਕ੍ਰੋਸ ਚ ਪੈਂਦੀ ਗਾਂ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਸੱਜਣੋ ਝੋਟੀਆਂ। ਇੱਕ ਹੈਗੀ ਆ ਬੂਰੀ ਸੱਤਾਂ ਸਾਢੇ ਸੱਤਾਂ ਮਹੀਨਿਆਂ ਦੀ ਗੱਭਣਾ ਤੇ ਇੱਕ ਬਲੈਕ ਚ ਹੀ ਆ ਗਈ। ਉਹਨਾਂ ਦੇ ਵੀ ਕਰਾਉਣੇ ਆ ਦਰਸ਼ਨ ਤੁਹਾਨੂੰ। ਆ ਸਾਹੀਵਾਲ ਗਾਂ ਤੋਂ ਕਰ ਲੈਣੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਸੂਆ ਤੀਜਾ ਜੀ।
ਹਾਂ, ਇਹ ਪਿਓਰ ਸਾਹੀਵਾਲ ਚ ਆ ਗਈ ਹੈ ਨਾ।
ਹਾਂ ਜੀ, ਪਿਓਰ, ਮਗਰ ਬੱਚੀ ਹੈ ਜੀ।
ਬੱਚੀ ਕਿਹੜੀ ਆ ਉਹ?
ਉਹ ਪਰਲੀ ਹੈ ਜੀ।
ਆ ਸੱਜਣੋਂ ਨਾਲ ਇਹਦੇ ਬੱਚੀ ਆ, ਬੱਚੀ ਥੋੜੀ ਜਿਹੀ ਗਿਰ ਨਸਲ ਚ ਪੈਂਦੀ ਹੈ ਨਾ।
ਹਾਂ ਜੀ ਹਾਂ।
ਆ ਬੱਚੀ ਇਹਦੀ ਥੋੜੀ ਜਿਹੀ ਗਿਰ ਨਸਲ ਦੀ ਝਾਤ ਜੀ ਮਾਰਦੀ ਆ, ਸਾਹੀਵਾਲ ਤੇ ਗਿਰ ਨਸਲ ਦਾ ਕ੍ਰੋਸ ਜਿਹਾ ਆ ਗਈ।
ਹਾਂ ਜੀ ਹਾਂ। ਹਾਂ ਜੀ।
ਤੇ ਸੂਆ ਇਹਦਾ ਤੀਜਾ। ਦੁੱਧ ਕਿੰਨਾ ਰੈਡੀ ਦਾ ਇਹ ਥੱਲੇ?
ਦੁੱਧ ਗਿਆਰਾਂ ਕਿਲੋ ਹੈ ਜੀ।
ਗਿਆਰਾਂ ਕਿਲੋ ਰੈਡੀ ਆ।
ਹਾਂ ਜੀ,
ਇਹਦੇ ਥੱਲੇ ਹੈਗਾ ਸੱਜਣੋਂ ਗਿਆਰਾਂ ਕਿਲੋ, ਸੂਆ ਹੈਗਾ ਤੀਜਾ ਇਹਦਾ।
ਤੀਜਾ ਜੀ।
ਹਾਂ, ਆਰਡਰ ਚੰਗਾ ਰੱਖਦੀ ਹੈ ਨਾ, ਕਿਉਂਕਿ ਸਾਹੀਵਾਲ ਦੇ ਜੇ ਮੈਂ ਗੱਲ ਕਰ ਲਾਂ ਯਾਰ, ਆਰਡਰ ਦੀ ਸ਼ੇਪ ਤਕਰੀਬਨ ਇਸੇ ਤਰ੍ਹਾਂ ਦੀ ਆਉਂਦੀ ਆ।
ਹਾਂ ਜੀ
ਕੋਈ ਇਹਨਾਂ ਦਾ ਆਰਡਰ ਆ ਜਿਹੜਾ ਬਾਹਲਾ, ਜਿਵੇਂ ਆਪਾਂ ਕਹਿੰਦੇ ਨੇ ਦੂਜੀਆਂ ਗਾਵਾਂ ਦਾ ਸਟਿਚ ਆ ਗਿਆ ਹਨਾ, ਸਟਿਚ ਨਹੀਂ ਆਉਂਦਾ।
ਹਾਂ ਜੀ ਹਾਂ। ਹਾਂ ਹਾਂ ਜੀ,
ਇਹਨਾਂ ਦੇ ਆਰਡਰ ਦੀ ਸ਼ੇਪ ਆ ਜਿਹੜੀ ਇਸੇ ਤਰ੍ਹਾਂ ਦੀ ਆਉਂਦੀ ਆ। ਥਣ ਥਣੌੜ ਚੰਗਾ ਲੱਗਿਆ, ਚਬਾਈ ਚਬੂਈ ਫੋਕੀ ਆ ਦੀ।
ਪੂਰੀ ਪੋਲੀ ਹੈ ਜੀ।
ਆ ਇਹਦਾ ਕੀ ਸੀਨ ਆ?
ਇਹਦੇ ਇਹ ਵੀ ਦੂਜੇ ਸੂਏ ਆ ਜੀ। ਦੁੱਧ, ਹਾਂ ਜੀ, ਦੁੱਧ ਗਿਆਰਾਂ ਬਾਰਾਂ ਕਿਲੋ ਜੀ ਇਹਦੇ ਥੱਲੇ।
ਇਹ ਵੀ ਦੂਜਾ ਸੂਆ। ਇਹਦੇ 'ਚ ਮੇਰਾ ਖਿਆਲ ਆ ਐਚ ਐਫ ਤੇ ਜਰਸੀ ਦਾ ਕ੍ਰਾਸ ਆ ਗਿਆ ਨਾ।
ਹਾਂ ਜੀ ਹਾਂ,
ਇਹਦੇ 'ਚ ਐਚ ਐਫ ਤੇ ਜਰਸੀ ਦਾ ਕ੍ਰਾਸ। ਇਹ ਥੱਲੇ ਦੁੱਧ ਕਿੰਨਾ?
ਗਿਆਰਾਂ ਬਾਰਾਂ ਕਿਲੋ ਹੈ ਜੀ।
ਇਹਦਾ ਬੱਚਾ ਕਿਹੜਾ?
ਇਹਦੇ ਮਗਰ ਵੀ ਬੱਚੀ ਆਈ ਆ ਜੀ।
ਅੱਛਾ, ਇਹਦੇ ਮਗਰ ਆ ਬੱਚੀ ਆ ਗਈ।
ਹਾਂ ਜੀ।
ਇਹਦੇ ਨਾਲ ਸੱਜਣੋ ਆ ਬੱਚੀ ਆ ਗਈ। ਬੱਚੀ ਸ਼ਕੀਨ ਆ ਪੂਰੀ ਜੇ ਗੱਲਬਾਤ ਕਰ ਲਈਏ। ਤੇ ਹੁਣ ਆ ਜਾ ਬੂਰੀ ਝੋਟੀ ਤੇ।
ਹਾਂ ਜੀ।
ਇਹਦਾ ਸੂਆ ਕਿਹੜਾ?
ਇਹ ਦੂਜੇ ਸੂਏ ਸੂਣ ਆਈਆਂ ਨੇ।
ਦੂਜੇ ਸੂਣਾ।
ਹਾਂ ਜੀ।
ਹੁਣ ਗੱਭਣ ਕਿੰਨਾ ਮਹੀਨੇ ਦੀ ਹੋ ਗਈ ਇਹ?
ਇਹ ਸਾਡਾ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈ ਜੀ।
ਪੂਰੇ ਸਾਢੇ ਸੱਤਾਂ ਦੀ ਗੱਭਣਾ, ਚਾਹੇ ਕੋਈ ਚੈੱਕ ਕਰਾ ਕੇ ਲੈ ਜੇ।
ਹਾਂ, ਚੈੱਕ ਕਰਾ ਕੇ ਲੈ ਕੇ ਜਾਵੇ।
ਇਹਦਾ ਪਹਿਲਣ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਨੇ ਦੁੱਧ ਪੰਦਰਾਂ ਸੋਲਾਂ ਕਿਲੋ ਦਿੱਤਾ ਜੀ।
ਪੰਦਰਾਂ ਸੋਲਾਂ ਕਿਲੋ।
ਹਾਂ ਜੀ।
ਇਸ ਵਾਰੀ ਚੰਗਾ ਦੁੱਧ ਪਾ ਸਕਦੀ ਹੈ ਨਾ।
ਹਾਂ ਜੀ, ਐਤਕੀ ਤਾਂ ਅਠਾਰਾਂ ਉੱਨੀ ਕਿਲੋ ਦੀ ਉਮੀਦ ਹੈ ਜੀ ਇਹਦੀ।
ਸਤਾਰਾਂ ਅਠਾਰਾਂ ਦੀ ਬਾਈ ਕਹਿੰਦਾ ਉਮੀਦ ਆ। ਤੇ ਮੇਨ ਗੱਲ ਆ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ।
ਹਾਂ ਜੀ।
ਤੇ ਬੂਰੀਆਂ ਦੀ ਜੇ ਗੱਲ ਕਰ ਲਈਏ ਸੱਜਣੋ, ਬੂਰੀਆਂ ਥੋੜੀਆਂ ਜਿਹੀਆਂ ਘੱਟ ਨਿਕਲਦੀਆਂ ਬੂਰੀਆਂ, ਕਿਉਂਕਿ ਰੇਅਰ ਹੀ ਮਿਲਦੀਆਂ।
ਹਾਂ।
ਜੇ ਤੁਸੀਂ ਇਹਦੇ ਚੰਗਾ ਸੀਮਨ ਲਾ ਦੋਗੇ ਤਾਂ ਨੀਲੀ ਦਾ ਬੱਚਾ ਵੀ ਲੈ ਸਕਦੇ ਹੋ, ਇਹਦੇ ਤੋਂ ਮੋਹਰਾ ਦਾ ਵੀ ਲੈ ਸਕਦੇ ਹੋ, ਇਹਦੇ ਤੋਂ ਬਰਾਊਨ ਬੱਚਾ ਵੀ ਯਾਰ ਲੈ ਸਕਦੇ ਹੋ। ਕਈ ਸ਼ੇਡ ਆ ਗਏ ਇਹਦੇ ਚ। ਇਹਦਾ ਕਿਹੜਾ ਸੂਆ ਆੜੀ ਨਾਲ?
ਇਹਦਾ ਸੂਆ ਅ, ਇਹਨੇ ਹੁਣ ਤੀਜੇ ਸੂਣਾ ਜੀ।
ਤੀਜੇ ਸੂਆ।
ਹਾਂ ਜੀ।
ਇਹ ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਵੀ ਅੱਠ ਮਹੀਨਿਆਂ ਦੇ ਨੇੜੇ ਹੀ ਹੈ ਜੀ।
ਇਹ ਅੱਠ ਦੇ ਨੇੜੇ ਆ ਗਈ।
ਹਾਂ ਜੀ, ਅੱਠ ਦੇ।
ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਨੇ ਪੰਦਰਾਂ ਕਿਲੋ ਦੂਜਣ ਨੇ ਦਿੱਤਾ ਜੀ।
ਜੇ ਆਪਾਂ ਗੱਲ ਕਰ ਲਈਏ ਆਪਣੇ ਫਾਰਮ ਤੇ ਤਕਰੀਬਨ ਤਕਰੀਬਨ ਵੀ ਪੰਦਰਾਂ ਤੋਂ ਬਾਹਰ ਦੇ ਜਾਨਵਰ ਹੀ।
ਹਾਂ ਹਾਂ ਜੀ, ਹਾਂ, ਬਾਹਰ ਦੇ ਨਹੀਂ।
ਹਾਂ, ਪਹਿਲਾਂ ਜੇ ਮੈਂ ਗੱਲ ਕਰ ਲਾਂ ਸੱਜਣੋਂ, ਕਿਉਂਕਿ ਇਸ ਏਰੀਏ 'ਚ ਬਾਈ ਦਾ ਦੁੱਧ ਦਾ ਕੰਮ ਸੀ ਨਾ, ਹਾਂ ਦੁੱਧ ਦਾ ਕੰਮ ਕਰਦੇ ਤੇ, ਕਿਉਂਕਿ ਦੁੱਧ ਵਾਲਿਆਂ ਨੂੰ ਯਾਰ ਜੇ ਗੱਲ ਕਰ ਲਈਏ ਵੀ ਪੰਦਰਾਂ ਸੇਰ ਤੋਂ ਥੱਲੇ ਵਾਲੇ ਜਾਨਵਰ ਕਰਦੇ ਨਹੀਂ ਬਾਹਲੀ ਬਚਤ ਹੈ ਨਾ।
ਹਾਂ ਜੀ, ਹਾਂ। ਹਾਂ ਜੀ, ਹਾਂ, ਹਾਂ ਜੀ।
ਹਾਂ, ਦੁੱਧ ਦੀ ਡੈਰੀ ਜਿਹੜੇ ਸੱਜਣ ਨੇ ਪਾਉਣੀ ਆ ਬਈ, ਉਹਨੂੰ ਪੰਦਰਾਂ ਪਲੱਸ ਵਾਲੇ ਜਾਨਵਰ ਹੀ ਚਾਹੀਦੇ ਨੇ। ਨੰਬਰ ਬੋਲ ਦਿਓ ਜੀ।
ਨੰਬਰ ਇੱਕ ਤਾਂ ਅਠਾਨਵੇਂ ਇੱਕ ਸੌ ਬਵੰਜਾ ਜੀ, ਚੁਰਾਨਵੇਂ ਅੱਠ ਸੌ ਅਠਾਹਠ ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਇੱਕ ਸੌ ਬਵੰਜਾ ਜੀ, ਚੁਰਾਨਵੇਂ ਅੱਠ ਸੌ ਅਠਾਹਠ।
ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਲਹਿਰਾ, ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਇਹਨਾਂ ਸਾਰੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਦੂਜਾ ਨੰਬਰ।
ਧੰਨਵਾਦ ਜੀ।